ਹਾਂਜੀ।
ਤੇ ਇਸ ਕਰਕੇ ਇਸ ਮੁੱਦੇ ਨੂੰ ਨਾ ਧਰਮ ਦੀ ਨਜ਼ਰ ਤੋਂ ਬਿਲਕੁਲ ਨਹੀਂ ਦੇਖਣਾ ਚਾਹੀਦਾ।
ਹਾਂਜੀ।
ਹੁਣ ਤੁਸੀਂ ਦੇਖੋ ਬਈ ਆਪਾਂ ਹਰ ਸਾਲ ਹੋਲੇ ਮਹੱਲੇ ਤੇ ਜਾਂਦੇ ਆ ਲੋਕੀ, ਅਨੰਦਪੁਰ ਸਾਹਿਬ ਜਾਂਦੇ ਆ।
ਹਾਂਜੀ। ਹਾਂਜੀ।
ਅਨੰਦਪੁਰ ਸਾਹਿਬ ਜਾ ਕੇ ਉੱਥੇ ਆਪਾਂ ਨਮਸਕਾਰ ਕਰਦੇ ਆ, ਮੱਥਾ ਟੇਕਦੇ ਆ, ਤੇ ਨਾਲ ਹੀ ਫਿਰ ਨੈਣਾ ਦੇਵੀ ਵੀ ਸਾਰੇ ਸਿੱਖ ਜ਼ਰੂਰ ਜਾਂਦੇ ਨੇ।
ਹਾਂਜੀ। ਹਾਂਜੀ।
ਪਹਿਲੀ ਤਾਂ ਗਲਤੀ ਆਪਾਂ ਪੰਜਾਬੀਆਂ ਦੀ ਮੰਨਦੇ ਆ ਕਿ ਜਿਹੜੇ ਆਪਣੇ ਪੰਜਾਬੀ ਲੋਕ ਨੇ, ਹੁਣ ਗਲਤੀ ਬਾਈ ਜੀ ਇਹ ਆ ਕਿ ਪਹਿਲਾਂ ਕੀ ਹੁੰਦਾ ਸੀਗਾ, ਜਿਹੜੀ ਆਪਣੇ ਦਾਦੀ ਆ ਜਾਂ ਆਪਣੀ ਮਾਤਾ ਵਾ, ਜਿਹੜੀ ਪੀੜ੍ਹੀ ਆਪਣੀ ਪਿਛਲੀ ਪੀੜ੍ਹੀ ਹਾਲੇ ਹੈਗੀ ਆ, ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਆਪਣੇ ਹੱਥੀਂ ਧਾਰਾਂ ਵੀ ਚੋਈਆਂ ਨੇ, ਉਹਨਾਂ ਨੇ ਆਪਣੇ ਹੱਥੀਂ ਮੱਝਾਂ ਗਾਵਾਂ ਵੀ ਪਾਲੀਆਂ ਨੇ, ਉਹਨਾਂ ਨੇ ਹੱਥੀਂ ਆਪਣੇ ਘਰ ਦੇ ਕੰਮ ਕੀਤੇ, ਟੋਕੇ ਕਰਕੇ ਮੱਝਾਂ ਨੂੰ ਪਾਣੀ ਪਿਲਾਉਣਾ, ਸਾਰਾ ਕੰਮ ਉਹਨਾਂ ਨੇ ਹੱਥੀਂ ਕੀਤਾ।
ਠੀਕ ਹੈ। ਕੰਮ ਨਹੀਂ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਆਪਣੀਆਂ ਮਾਤਾਵਾਂ ਨੇ ਜਾਂ ਆਪਣੇ ਦਾਦੇ ਬਜ਼ੁਰਗਾਂ ਨੇ ਸਾਰੇ ਕੰਮ ਕੀਤੇ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਜੀ ਆਪਾਂ ਪਿਛਲੇ 20 ਤੋਂ 25 ਸਾਲਾਂ 'ਚ ਪੰਜਾਬੀਆਂ ਨੇ ਇਹ ਸਾਰੇ ਕੰਮ ਕਰਨੇ ਬੰਦ ਕਰਤੇ।
ਹਾਂਜੀ। ਅੱਛਾ।
ਬਾਈ ਜੀ ਜੇ ਅਸੀਂ ਨਾ ਆਪਣੇ ਘਰ ਦੇ ਵਿੱਚ ਆਪਾਂ ਦਸਾਂ ਗੁਰੂਆਂ ਦੀ ਮਤਲਬ ਪਾਠ ਕਰਦੇ ਆ ਜਾਂ ਪੂਜਾ ਕਰਦੇ ਆ, ਤਾਂ ਉਹਦੇ ਨਾਲ ਨਾਲ ਆਪਾਂ ਹਿੰਦੂ ਦੇਵੀ ਦੇਵਤੇ ਆ, ਮਾਤਾ ਵਾ ਜਾਂ ਸ਼ਿਵ ਜੀ ਆ, ਤੇ ਉਹਨਾਂ ਨੂੰ ਵੀ ਅਸੀਂ ਨਮਸਕਾਰ ਕਰਦੇ ਆ, ਪੂਜਾ ਪਾਠ ਕਰਦੇ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲੈ ਕੇ ਹਾਜ਼ਰ ਹਾਂ ਇੱਕ ਹੋਰ ਨਵੀਂ ਵੀਡੀਓ। ਜਿਹੜੀ ਅੱਜ ਦੀ ਵੀਡੀਓ, ਇਹਦੇ ਵਿੱਚ ਆਪਾਂ ਗੱਲ ਕਰਾਂਗੇ ਪ੍ਰਵਾਸੀਆਂ ਦੇ ਮੁੱਦੇ ਦੀ, ਜਿਹੜਾ ਕਿ ਤੁਹਾਨੂੰ ਪਤਾ ਹੀ ਆ ਬਹੁਤ ਟਾਈਮ ਤੋਂ ਇਹ ਭਖ ਰਿਹਾ ਮੁੱਦਾ। ਤੇ ਅੱਜ ਆਪਣੇ ਨਾਲ ਵੀਰ ਆਏ ਆ, ਟੋਨੀ ਵੀਰ ਜੀ, ਤੇ ਅੱਜ ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ?
ਹੋਰ ਵੀਰ ਜੀ ਠੀਕ ਠਾਕ?
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ, ਜਿਹੜਾ ਆਪਣਾ ਮੁੱਦਾ ਚੱਲ ਰਿਹਾ ਵਾ ਇਹ ਪ੍ਰਵਾਸੀਆਂ ਵਾਲਾ ਵਾ, ਤੁਸੀਂ ਇੱਕ ਗੱਲ ਇਹ ਦੱਸੋ, ਕਿਹੜਾ ਇਹ ਮੁੱਦੇ ਨੂੰ ਧਰਮ ਦੇ ਨਾਂ ਤੋਂ ਦੇਖਣਾ ਚਾਹੀਦਾ ਜਾਂ ਨਹੀਂ ਦੇਖਣਾ ਚਾਹੀਦਾ?
ਹਾਂਜੀ। ਦੇਖੋ ਵੀਰ ਜੀ, ਗੱਲ ਇਹ ਆ ਕਿ ਜਿਹੜਾ ਪ੍ਰਵਾਸੀਆਂ ਦਾ ਮੁੱਦਾ ਨਾ, ਜ਼ਿਆਦਾਤਰ ਲੋਕ ਕੀ ਕਰਦੇ ਨੇ, ਇਸ ਮੁੱਦੇ ਨੂੰ ਹਿੰਦੂ ਸਿੱਖ ਦਾ ਮਸਲਾ ਬਣਾ ਰਹੇ ਨੇ, ਜਦ ਕਿ ਇਸ ਮੁੱਦੇ ਨੂੰ ਧਰਮ ਦੀ ਨਜ਼ਰ ਤੋਂ ਨਹੀਂ ਦੇਖਣਾ ਚਾਹੀਦਾ, ਕਿਉਂਕਿ ਜਿਹੜੇ ਸਿੱਖ ਭੈਣ ਭਰਾ ਨੇ ਬਾਈ ਜੀ, ਜੇ ਅਸੀਂ ਨਾ ਆਪਣੇ ਘਰ ਦੇ ਵਿੱਚ ਆਪਾਂ ਦਸਾਂ ਗੁਰੂਆਂ ਦੀ ਮਤਲਬ ਪਾਠ ਕਰਦੇ ਆ ਜਾਂ ਪੂਜਾ ਕਰਦੇ ਆ, ਤਾਂ ਉਹਦੇ ਨਾਲ ਨਾਲ ਆਪਾਂ ਹਿੰਦੂ ਦੇਵੀ ਦੇਵਤੇ ਆ, ਮਾਤਾ ਵਾ ਜਾਂ ਸ਼ਿਵ ਜੀ ਆ, ਤੇ ਉਹਨਾਂ ਨੂੰ ਵੀ ਅਸੀਂ ਨਮਸਕਾਰ ਕਰਦੇ ਆ, ਪੂਜਾ ਪਾਠ ਕਰਦੇ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੇ ਇਸ ਕਰਕੇ ਇਸ ਮੁੱਦੇ ਨੂੰ ਨਾ ਧਰਮ ਦੀ ਨਜ਼ਰ ਤੋਂ ਬਿਲਕੁਲ ਨਹੀਂ ਦੇਖਣਾ ਚਾਹੀਦਾ। ਹੁਣ ਤੁਸੀਂ ਦੇਖੋ ਬਈ ਆਪਾਂ ਹਰ ਸਾਲ ਹੋਲੇ ਮਹੱਲੇ ਤੇ ਜਾਂਦੇ ਆ ਲੋਕੀ, ਅਨੰਦਪੁਰ ਸਾਹਿਬ ਜਾਂਦੇ ਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਅਨੰਦਪੁਰ ਸਾਹਿਬ ਜਾ ਕੇ ਉੱਥੇ ਆਪਾਂ ਨਮਸਕਾਰ ਕਰਦੇ ਆ, ਮੱਥਾ ਟੇਕਦੇ ਆ, ਤੇ ਨਾਲ ਹੀ ਫਿਰ ਨੈਣਾ ਦੇਵੀ ਵੀ ਸਾਰੇ ਸਿੱਖ ਜ਼ਰੂਰ ਜਾਂਦੇ ਨੇ।
ਹਾਂਜੀ। ਹਾਂਜੀ ਹਾਂਜੀ।
ਉੱਥੇ ਸਿੱਖ ਵੀਰ ਜਿਹੜੇ ਹਿੰਦੂ ਵੀਰ ਆ ਲੰਗਰ ਲਾਉਂਦੇ ਨੇ, ਉਹਨਾਂ ਦੇ ਨਾਲ ਤੁਸੀਂ ਦੇਖੋ ਜੇ 50 ਲੰਗਰ ਹਿੰਦੂ ਵੀਰਾਂ ਦੇ ਲੱਗੇ ਹੋਏ ਆ, ਤਾਂ ਉਹਦੇ ਨਾਲ ਨਾਲ ਨਾ ਆਪਣੇ ਸਿੱਖ ਵੀਰਾਂ ਦੇ ਵੀ ਲੰਗਰ ਲਾਏ ਹੁੰਦੇ ਨੇ, ਸਿੱਖਾਂ ਦੇ ਲੰਗਰ ਵੀ ਪੂਰੇ ਹੁੰਦੇ ਨੇ।
ਹਾਂਜੀ ਹਾਂਜੀ। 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 ਹਾਂਜੀ ਹਾਂਜੀ। ਹਾਂਜੀ।
ਇਸ ਕਰਕੇ ਤੁਸੀਂ ਹਿੰਦੂ ਸਿੱਖ ਦਾ ਮਸਲਾ ਨਾ ਬਣਾਓ।
ਠੀਕ ਹੈ ਜੀ। ਹਾਂਜੀ।
ਇਹ ਮਸਲਾ ਸਿਰਫ ਇਹ ਆ ਕਿ ਹੁਣ ਤੁਸੀਂ ਮੰਨ ਲਓ ਕਿ ਕਿਸੇ ਦਾ ਘਰ ਆ ਜੀ, ਇੱਕ ਘਰ ਦੇ ਵਿੱਚ 10 ਲੋਕਾਂ ਦੇ ਰਹਿਣ ਦੀ ਕਪੈਸਿਟੀ ਆ।
ਹਾਂਜੀ ਹਾਂਜੀ। ਹਾਂਜੀ।
ਹੁਣ ਤੁਸੀਂ ਉਸ ਘਰ ਦੇ ਵਿੱਚ 10 ਦੀ ਜਗ੍ਹਾ ਅਗਰ 20 ਲੋਕ ਵਾੜ ਦੋਗੇ, ਠੀਕ ਆ ਜੀ, ਤਾਂ ਉਹ ਜਿਹੜੀ ਕਪੈਸਿਟੀ ਆ ਉਹ ਨੁਕਸਾਨ ਤਾਂ ਹੋਊਗਾ ਜੀ।
ਹਾਂਜੀ ਹਾਂਜੀ। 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 ਹਾਂਜੀ, ਉਹ ਤਾਂ ਹੈ।
ਇੱਕ ਘਰ 'ਚ 10 ਦੀ ਜਗ੍ਹਾ 20 ਲੋਕ ਕਿਵੇਂ ਰਹਿ ਲੈਣਗੇ?
ਠੀਕ ਹੈ ਜੀ।
ਇਸ ਕਰਕੇ ਇਸ ਮੁੱਦੇ ਨੂੰ ਨਾ ਧਰਮ ਦੇ ਨਜ਼ਰ ਨਾਲ ਨਾ ਦੇਖਿਆ ਜਾਵੇ।
ਠੀਕ।
ਤੇ ਵੀਰ ਜੀ, ਜਿੱਦਾਂ ਤੁਸੀਂ ਦੇਖਿਆ ਵਾ, ਜਿਹੜੇ ਹੋਰ ਸੂਬੇ ਆ, ਜਿਹੜੇ ਇੰਡੀਆ ਦੇ ਹੋਰ ਸੂਬੇ ਆ, ਉੱਥੇ ਕਾਨੂੰਨ ਲੱਗੇ ਹੋਏ ਆ ਕਿ ਉੱਥੇ ਕੋਈ ਵੀ ਪ੍ਰਵਾਸੀ ਨਾ ਜਗ੍ਹਾ ਲੈ ਸਕਦਾ ਵਾ, ਨਾ ਜ਼ਿਆਦਾਤਰ ਜੱਗ ਉੱਥੇ ਕੰਮ ਹੀ ਕਰਦੇ ਆ।
ਹਾਂਜੀ, ਹਾਂਜੀ ਹਾਂਜੀ, ਕਈ ਸਟੇਟਾਂ ਦੇ ਵਿੱਚ ਆ।
ਤੇ ਕਈ ਸਟੇਟਾਂ ਦੇ ਵਿੱਚ ਕਹਿ ਦਈਏ ਆਪਾਂ।
ਹਾਂਜੀ।
ਜੇ ਆਪਾਂ ਗੱਲ ਕਰੀਏ ਜਿਹੜਾ ਇੱਥੇ ਜਿਹੜਾ ਪੰਜਾਬ ਦੇ ਵਿੱਚ ਪ੍ਰਵਾਸ ਇੰਨਾ ਵੱਧ ਰਿਹਾ ਵਾ, ਠੀਕ ਹੈ, ਤੇ ਇਹਦੇ ਉੱਤੇ ਕੋਈ ਕਾਨੂੰਨ ਕਿਉਂ ਨਹੀਂ ਲਾਗੂ ਹੁੰਦਾ ਵਾ?
ਹਾਂਜੀ,
ਇਹਦੇ ਬਾਰੇ ਤੁਹਾਡਾ ਕੀ ਕਹਿਣਾ ਵਾ?
ਬਾਈ ਜੀ ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਹਿੰਦੂ ਸਿੱਖ ਦਾ ਮਸਲਾ ਨਹੀਂ ਹੈਗਾ। ਹੁਣ ਤੁਸੀਂ ਦੇਖੋ, ਹਿਮਾਚਲ ਦੇ ਵਿੱਚ ਤੁਸੀਂ ਮੰਨੋ ਅੱਜ ਤੋਂ ਤਕਰੀਬਨ 40-50 ਸਾਲ ਪਹਿਲਾਂ ਉੱਥੋਂ ਜਿਹੜੇ ਮੁੱਖ ਮੰਤਰੀ ਸੀਗੇ, ਉਹਨਾਂ ਨੂੰ ਇਹ ਖਤਰਾ ਨਜ਼ਰ ਆ ਗਿਆ ਸੀਗਾ ਕਿ ਸਾਡਾ ਮਤਲਬ ਮਾਊਂਟੇਨ ਸਟੇਟ ਆ, ਪਹਾੜੀ ਇਲਾਕਾ ਵਾ, ਠੀਕ ਆ ਜੀ, ਜਿਹੜੀ ਉਪਜਾਊ ਜਾਂ ਮਤਲਬ ਖੇਤੀਬਾੜੀ ਦੀ ਜਗ੍ਹਾ ਉਹ ਵੀ ਸੀਮਤ ਆ, ਠੀਕ ਆ ਜੀ।
ਹਾਂਜੀ, ਹਿੰਦੂ ਸਿੱਖ ਦਾ ਮਸਲਾ ਨਹੀਂ। ਹਾਂਜੀ। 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 ਠੀਕ ਹੈ ਜੀ। ਹਾਂਜੀ ਹਾਂਜੀ, ਪਹਾੜੀ ਇਲਾਕਾ ਜੀ। ਹਾਂਜੀ। ਸੀਮਤ, ਹਾਂਜੀ, ਇੱਥੇ। ਹਾਂਜੀ।
ਉਹਨਾਂ ਨੇ ਆਪਣੇ ਸਟੇਟ ਦੇ ਲੋਕਾਂ ਦੇ ਹੱਕਾਂ ਦੀ ਰਾਖੀ ਦੇ ਲਈ ਅੱਜ ਤੋਂ ਜਿਹੜੀ ਚੀਜ਼ ਆਪਾਂ ਹੁਣ ਵੀ ਲਾਗੂ ਨਹੀਂ ਕਰ ਪਾ ਰਹੇ, ਉਹਨਾਂ ਨੇ ਇਹੀ ਚੀਜ਼ ਅੱਜ ਤੋਂ ਤੁਸੀਂ ਦੇਖੋ 40-50 ਸਾਲ ਪਹਿਲਾਂ ਲਾਗੂ ਕਰਤੀ, ਜਦਕਿ ਉਹ ਵੀ ਸਟੇਟ ਹਿੰਦੂ ਮੈਜੋਰਟੀ ਆ ਉੱਥੇ, ਠੀਕ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਪੂਰੀ, ਹਾਂਜੀ।
ਉੱਥੇ ਤੁਸੀਂ ਦੇਖੋ ਹਿੰਦੂ ਮੈਜੋਰਟੀ ਆ, ਉੱਥੇ ਬਾਹਰ ਦੇ ਹੋਰ ਸਟੇਟ ਦਾ ਹਿੰਦੂ ਹੀ ਜਾ ਕੇ ਜਗ੍ਹਾ ਨਹੀਂ ਲੈ ਸਕਦਾ, ਠੀਕ ਆ ਜੀ।
ਲੈ ਸਕਦਾ, ਹਾਂਜੀ ਹਾਂਜੀ।
ਤੇ ਜਦੋਂ ਇਹ ਚੀਜ਼ ਹਿੰਦੂ ਸਟੇਟ ਕਰ ਸਕਦੇ ਨੇ, ਹਿਮਾਚਲ ਕਰ ਸਕਦਾ, ਠੀਕ ਆ ਜੀ, ਉੱਤਰਾਖੰਡ ਕਰ ਸਕਦਾ, ਉੱਤਰਾਖੰਡ 'ਚ ਵੀ ਹਿੰਦੂ ਮੈਜੋਰਟੀ ਆ, ਤੇ ਤਾਂ ਫਿਰ ਪੰਜਾਬ ਦੇ ਵਿੱਚ ਇਹ ਚੀਜ਼ ਕਿਉਂ ਨਹੀਂ ਹੋ ਸਕਦੀ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ
ਪੰਜਾਬ ਦੇ ਵਿੱਚ ਵੀ ਇਹ ਚੀਜ਼ ਹੋ ਸਕਦੀ ਆ।
ਹਾਂਜੀ। ਹਾਂਜੀ, ਇਹ ਤਾਂ ਹੈ।
ਅਗਰ ਉੱਥੇ ਪ੍ਰਵਾਸ ਦੇ ਲਈ ਸਪੈਸ਼ਲ ਕਾਨੂੰਨ ਸਰਕਾਰਾਂ ਲੈ ਕੇ ਆ ਸਕਦੀਆਂ ਨੇ, ਤਾਂ ਪੰਜਾਬ ਦੇ ਵਿੱਚ ਵੀ ਹੋ ਸਕਦਾ।
ਹੂੰ। ਠੀਕ ਹੈ ਜੀ। ਹਾਂਜੀ ਹਾਂਜੀ।
ਸਾਡਾ ਵੀ ਕਲਚਰ ਆ, ਠੀਕ ਆ ਜੀ, ਸਾਡਾ ਵੀ ਕੁਛ ਇਤਿਹਾਸ ਰਿਹਾ ਵਾ, ਠੀਕ ਆ ਜੀ।
ਹਾਂਜੀ ਹਾਂਜੀ।
ਉਹ ਜਿਹੜੀ ਇੱਕ ਲੈਗੇਸੀ ਰਹੀ ਆ, ਉਹਨੂੰ ਮੇਨਟੇਨ ਰੱਖਣ ਦੇ ਲਈ ਇਹ ਚੀਜ਼ ਬਹੁਤ ਜ਼ਰੂਰੀ ਆ।
ਹਾਂਜੀ ਹਾਂਜੀ।
ਸਰਕਾਰਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਵਾ।
ਹਾਂਜੀ। ਦੇਖਿਆ ਤੁਸੀਂ ਹੋਰਾਂ ਸੂਬਿਆਂ ਦੇ ਵਿੱਚ, ਮੰਨ ਕੇ ਚੱਲੋ ਆਪਾਂ ਨਾਗਾਲੈਂਡ ਵਾਲੀ ਸਾਈਡ ਚੱਲ ਜਾਈਏ ਜਾਂ ਆਪਾਂ ਮਣੀਪੁਰ ਵਾਲੀ ਸਾਈਡ ਚੱਲ ਜਾਈਏ, ਤੇ ਜੇ ਆਪਾਂ ਚੱਲ ਜਾਈਏ, ਆਪਾਂ ਸਿੱਕਮ ਦੀ ਗੱਲ ਕਰ ਲਈਏ, ਉੱਥੇ ਆਪਾਂ ਨਹੀਂ ਜਗ੍ਹਾ ਲੈ ਸਕਦੇ, ਬਿਲਕੁਲ ਵੀ ਮਾਸਾ ਵੀ ਜਗ੍ਹਾ ਨਹੀਂ ਲੈ ਸਕਦੇ।
ਹਾਂਜੀ ਹਾਂਜੀ ਹਾਂਜੀ, ਹਾਂਜੀ, ਉੱਧਰ ਵੀ ਨਹੀਂ ਲੈ ਸਕਦੇ ਜੀ।
ਹਾਂ, ਉੱਥੇ ਵੀ ਨਹੀਂ ਲੈ ਸਕਦੇ, ਤੇ ਉੱਥੇ ਦੇ ਲੋਕ ਆਪਣੇ ਜਿਹੜੇ ਸ਼ਹਿਰੀ ਆਪਣੇ ਭਰਾਵਾਂ ਨੂੰ, ਉਹਨਾਂ ਨੂੰ ਜਗ੍ਹਾ ਵੀ ਨਹੀਂ ਲੈਣ ਦਿੰਦੇ ਪਿੰਡਾਂ ਦੇ ਵਿੱਚ।
ਹਾਂਜੀ।
ਤੇ ਪੰਜਾਬ ਦੇ ਵਿੱਚ ਇੰਨਾ ਪ੍ਰਵਾਸ ਵਧਿਆ ਹੋਇਆ ਵਾ, ਇਹਦਾ ਤੁਸੀਂ ਕਾਰਨ ਕੀ ਮੰਨਦੇ ਆ? ਕੀ ਕਾਰਨ ਹੋ ਸਕਦਾ ਇਹਦਾ?
ਦੇਖੋ ਬਾਈ ਜੀ, ਗੱਲ ਇਹ ਆ ਕਿ ਪੰਜਾਬ ਦੇ ਵਿੱਚ ਪਿਛਲੇ 25 ਤੋਂ 30 ਸਾਲਾਂ ਤੋਂ, ਦੇਖੋ ਪ੍ਰਵਾਸੀ ਤਾਂ ਬੜੀ ਦੇਰ ਤੋਂ ਆ ਰਹੇ ਨੇ, ਪ੍ਰਵਾਸੀ ਤਾਂ ਪੰਜਾਬ ਦੇ ਵਿੱਚ 50-60 ਸਾਲਾਂ ਤੋਂ ਵੀ ਪਹਿਲਾਂ ਤੋਂ ਆ ਰਹੇ ਨੇ, ਪਰ ਉਦੋਂ ਇੰਨੀ ਜ਼ਿਆਦਾ ਗਿਣਤੀ ਨਹੀਂ ਹੁੰਦੀ ਸੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਆ ਰਹੇ ਆ। ਹਾਂਜੀ।
ਪਰ ਪਿਛਲੇ 25 ਤੋਂ 30 ਸਾਲਾਂ ਦੇ ਵਿੱਚ ਇਹ ਗਿਣਤੀ ਲਗਾਤਾਰ ਹਰ ਸਾਲ ਵੱਧ ਰਹੀ ਆ।
ਹਾਂਜੀ। ਠੀਕ ਹੈ।
ਤੇ ਇਹਦੀ ਬਾਈ ਜੀ ਮੇਨ ਵਜ੍ਹਾ ਇਹ ਆ, ਪਹਿਲੀ ਤਾਂ ਗਲਤੀ ਆਪਾਂ ਪੰਜਾਬੀਆਂ ਦੀ ਮੰਨਦੇ ਆ ਕਿ ਜਿਹੜੇ ਆਪਣੇ ਪੰਜਾਬੀ ਲੋਕ ਨੇ।
ਠੀਕ ਹੈ ਜੀ।
ਹੁਣ ਗਲਤੀ ਬਾਈ ਜੀ ਇਹ ਆ ਕਿ ਪਹਿਲਾਂ ਕੀ ਹੁੰਦਾ ਸੀਗਾ, ਜਿਹੜੀ ਆਪਣੇ ਦਾਦੀ ਆ ਜਾਂ ਆਪਣੀ ਮਾਤਾ ਵਾ, ਜਿਹੜੀ ਪੀੜ੍ਹੀ ਆਪਣੀ ਪਿਛਲੀ ਪੀੜ੍ਹੀ ਹਾਲੇ ਹੈਗੀ ਆ, ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਆਪਣੇ ਹੱਥੀਂ ਧਾਰਾਂ ਵੀ ਚੋਈਆਂ ਨੇ, ਉਹਨਾਂ ਨੇ ਆਪਣੇ ਹੱਥੀਂ ਮੱਝਾਂ ਗਾਵਾਂ ਵੀ ਪਾਲੀਆਂ ਨੇ, ਉਹਨਾਂ ਨੇ ਹੱਥੀਂ ਆਪਣੇ ਘਰ ਦੇ ਕੰਮ ਕੀਤੇ, ਟੋਕੇ ਕਰਕੇ ਮੱਝਾਂ ਨੂੰ ਪਾਣੀ ਪਿਲਾਉਣਾ, ਸਾਰਾ ਕੰਮ ਉਹਨਾਂ ਨੇ ਹੱਥੀਂ ਕੀਤਾ, ਆਪਣੀਆਂ ਮਾਤਾਵਾਂ ਨੇ ਜਾਂ ਆਪਣੇ ਦਾਦੇ ਬਜ਼ੁਰਗਾਂ ਨੇ ਸਾਰੇ ਕੰਮ ਕੀਤੇ ਆ।
ਕੰਮ ਨਹੀਂ ਕਰਦੇ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਜੀ ਆਪਾਂ ਪਿਛਲੇ 20 ਤੋਂ 25 ਸਾਲਾਂ 'ਚ ਪੰਜਾਬੀਆਂ ਨੇ ਇਹ ਸਾਰੇ ਕੰਮ ਕਰਨੇ ਬੰਦ ਕਰਤੇ।
ਅੱਛਾ ਜੀ।
ਠੀਕ ਆ ਜੀ। ਹੁਣ ਤੁਸੀਂ ਮੰਨੋ, ਜਦੋਂ ਘਰ ਦੇ ਵਿੱਚ ਤੁਸੀਂ ਧਾਰ ਨਹੀਂ ਕੱਢਣੀ, ਘਰ ਦੇ ਵਿੱਚ ਤੁਸੀਂ ਪਸ਼ੂ ਨਹੀਂ ਪਾਲਣੇ, ਘਰ ਦਾ ਤੁਸੀਂ ਗੋਹਾ ਨਹੀਂ ਚੱਕਣਾ, ਤਾਂ ਉਹ ਜਿਹੜੇ ਕੰਮ ਨੇ ਨਾ, ਉਹਦੇ ਲਈ ਤਾਂ ਬਾਹਰੋਂ ਲੋਕ ਰੱਖੋਗੇ ਰੱਖੋਗੇ।
ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ, ਇਹ ਤਾਂ ਹੈ।
ਜਦੋਂ ਤੁਸੀਂ ਬਾਹਰੋਂ ਲੋਕ ਆਪਣੇ ਘਰਾਂ ਦੇ ਵਿੱਚ ਵਾੜ ਲਏ, ਆਪ ਕੰਮ ਕਰਨੇ ਬੰਦ ਕਰਤੇ, ਤਾਂ ਇਹੀ ਮੇਨ ਵਜ੍ਹਾ ਵਾ ਕਿ ਅਸੀਂ ਆਪਣੇ ਕੰਮ ਆਪ ਕਰਨੇ ਬਾਈ ਜੀ ਬੰਦ ਕਰਤੇ।
ਠੀਕ ਹੈ। ਠੀਕ।
ਤਾਂ ਹੀ ਇਹ ਪ੍ਰਵਾਸ ਪਿਛਲੇ 20-25 ਸਾਲਾਂ ਤੋਂ ਲਗਾਤਾਰ ਵੱਧ ਰਿਹਾ ਵਾ। ਇਹੀ ਇਹਦੀ ਮੇਨ ਵਜ੍ਹਾ ਵਾ। ਹੁਣ ਤੁਸੀਂ ਪਹਿਲਾਂ ਦੇਖੋ, ਪਹਿਲਾਂ ਕੀ ਹੁੰਦਾ ਸੀ ਨਾ, ਜਦੋਂ ਨਵਾਂ ਵਿਆਹ ਹੁੰਦਾ ਸੀ ਘਰ ਦੇ ਵਿੱਚ, ਤਾਂ ਉਸ ਤੋਂ ਬਾਅਦ ਕੀ ਕਰਦੇ ਸੀ?
ਹਾਂਜੀ ਹਾਂਜੀ
ਮਿੱਠੀਆਂ ਰੋਟੀਆਂ ਲਾਹੀਆਂ ਜਾਂਦੀਆਂ ਸੀ ਘਰ ਦੇ ਵਿੱਚ।
ਹਾਂਜੀ ਹਾਂਜੀ
ਨਵੀਂ ਬਹੂ ਤੋਂ ਮਿੱਠੀਆਂ ਰੋਟੀਆਂ ਲਹਾਉਣੀਆਂ, ਹਨਾ?
ਉਹਨੂੰ ਚੁੱਲ੍ਹੇ ਚਾੜਨਾ ਕਹਿੰਦੇ।
ਚੁੱਲ੍ਹੇ ਚਾੜਦੇ ਹੁੰਦੇ ਸੀਗੇ।
ਹਾਂਜੀ ਹਾਂਜੀ
ਤੇ ਹੁਣ ਤੁਸੀਂ ਦੇਖੋ, ਅੱਜ ਵਿਆਹ ਹੋਇਆ ਵਾ, ਹਲੇ ਬਰਾਤ ਵਾਲੀ ਗੱਡੀ ਘਰ ਨਹੀਂ ਆਈ।
ਹਾਂਜੀ ਹਾਂਜੀ
ਬਰਾਤ ਵਾਲੀ ਗੱਡੀ ਘਰ ਆਉਣ ਤੋਂ ਪਹਿਲਾਂ ਰੀਲ ਪੈ ਜਾਂਦੀ ਆ ਗੱਡੀ ਦੇ ਵਿੱਚ ਹੀ।
ਹਾਂਜੀ ਹਾਂਜੀ
ਰੀਲ ਪਹਿਲਾਂ ਹੀ ਅਪਲੋਡ ਕਰਕੇ ਪਾ ਦਿੰਦੇ ਨੇ।
ਠੀਕ ਹੈ।
ਠੀਕ ਆ ਜੀ।
ਹਾਂਜੀ।
ਤਾਂ ਮਤਲਬ ਕੀ ਆ, ਅਸੀਂ ਆਪਣੇ ਲੋਕਾਂ ਨੇ ਆਪਣਾ ਜੀਵਨ ਪੱਧਰ ਉੱਚਾ ਚੱਕਣ ਦੇ ਨਾਮ ਦੇ ਨਾਲ ਅਸੀਂ ਉਹ ਸਾਰੇ ਕੰਮਕਾਰ ਕਰਨੇ, ਮਿਹਨਤ ਕਰਨੀ ਬੰਦ ਕਰਤੀ।
ਹਾਂਜੀ ਹਾਂਜੀ ਬੰਦ ਕਰਤੀ, ਹਾਂਜੀ।
ਜਦੋਂ ਅਸੀਂ ਉਹ ਕੰਮਕਾਰ ਨਹੀਂ ਕਰਾਂਗੇ, ਤਾਂ ਉਹਨਾਂ ਕੰਮਾਂ ਕਾਰਾਂ ਲਈ ਬਾਹਰਲੇ ਲੋਕਾਂ ਦੀ ਲੋੜ ਪੈਂਦੀ ਆ।
ਹਾਂਜੀ, ਉਹ ਤਾਂ ਹੈ।
ਤੇ ਬਾਕੀ ਗੱਲ ਕਹੀਏ ਪ੍ਰਵਾਸੀਆਂ ਦੀ, ਤਾਂ ਸਾਰੇ ਪ੍ਰਵਾਸੀ ਵੀ ਬਾਈ ਜੀ ਗਲਤ ਨਹੀਂ ਹੈਗੇ। ਆਪਾਂ ਕਹਿੰਦੇ ਆ ਬੜੇ ਪ੍ਰਵਾਸੀ ਨੇ, ਹਨਾ, ਬਹੁਤ ਮਿਹਨਤੀ ਲੋਕ ਨੇ। ਉਹਨਾਂ ਨੇ ਖੇਤਾਂ 'ਚ ਬੜੀ ਮਿਹਨਤ ਕੀਤੀ ਆ, ਝੋਨੇ ਲਾਏ ਨੇ, ਫੈਕਟਰੀਆਂ 'ਚ ਕੰਮ ਕੀਤੇ ਨੇ।
ਹਾਂਜੀ ਹਾਂਜੀ ਠੀਕ ਹੈ।
ਠੀਕ ਆ ਜੀ, ਗਰਮ ਭੱਠੀਆਂ ਦੇ ਉੱਪਰ ਕੰਮ ਕੀਤੇ ਨੇ। ਬੜੇ ਮਿਹਨਤੀ ਲੋਕ ਨੇ, ਉਹਨਾਂ ਨੇ ਵੀ ਬਹੁਤ ਯੋਗਦਾਨ ਪਾਇਆ ਵਾ।
ਠੀਕ ਹੈ ਜੀ।
ਪਰ ਇੱਕ ਕਾਨੂੰਨ ਤਾਂ ਹੋਣਾ ਚਾਹੀਦਾ ਵਾ ਉਹਨਾਂ ਦੀ ਗਿਣਤੀ ਆ ਜਿਹੜੀ, ਉਹਨੂੰ ਕੰਟਰੋਲ ਕਰਨ ਦੇ ਲਈ।
ਉਹ ਦਿਨੋਂ ਦਿਨ
ਤੇ ਜਿਹੜਾ ਕ੍ਰਾਈਮ ਆ, ਠੀਕ ਆ ਜੀ, ਸਾਡੀਆਂ ਧੀਆਂ ਭੈਣਾਂ ਸੇਫ ਰਹਿਣ, ਬੱਚੇ ਸੇਫ ਰਹਿਣ, ਹਨਾ, ਉਹਦੇ ਵਾਸਤੇ ਇੱਕ ਕਾਨੂੰਨ ਹੋਣਾ ਚਾਹੀਦਾ ਕਿ ਗਿਣਤੀ ਨੂੰ ਕਿਸ ਤਰ੍ਹਾਂ ਕੰਟਰੋਲ ਕੀਤਾ ਜਾਵੇ, ਕਿਉਂਕਿ ਪੰਜਾਬ ਵੀ ਕੋਈ ਬਹੁਤ ਵੱਡਾ ਸਟੇਟ ਨਹੀਂ ਹੈਗਾ।
ਹਾਂਜੀ ਹਾਂਜੀ ਨਹੀਂ ਜੀ, ਹਾਂਜੀ, ਉਹ ਤਾਂ ਹੈ।
ਪੰਜਾਬ ਦੇ ਵਿੱਚੋਂ ਹਰਿਆਣਾ ਹਿਮਾਚਲ ਅਲੱਗ ਕਰਨ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜੀ ਜਗ੍ਹਾ ਉਹ ਸੀਮਤ ਆ, ਤੇ ਦੂਜੀ ਐਗਰੀਕਲਚਰ ਲੈਂਡ ਆ।
ਅਲੱਗ ਕਰਤਾ। ਬਹੁਤ ਸੀਮਤ ਰਹਿ ਗਈ। ਹਾਂਜੀ।
ਠੀਕ ਆ ਜੀ।
ਹਾਂਜੀ।
ਤੇ ਐਗਰੀਕਲਚਰ ਲੈਂਡ ਵੀ ਕਿਹੜੀ ਆ ਤੁਹਾਨੂੰ ਪਤਾ? ਜਿੰਨਾ ਹਿਮਾਲਿਆ ਪਰਬਤ ਤੋਂ ਪਾਣੀ ਆਉਂਦਾ ਵਾ ਉੱਤਰ ਦੇ ਵਿੱਚੋਂ, ਠੀਕ ਆ ਜੀ, ਉਹ ਸਾਰੇ ਦਾ ਸਾਰਾ ਪਾਣੀ ਪੰਜੇ ਨਦੀਆਂ ਰਾਹੀਂ, ਕਈ ਤਰ੍ਹਾਂ ਦੇ ਨਾਲਿਆਂ ਰਾਹੀਂ, ਚੋਆਂ ਦੇ ਰਾਹੀਂ, ਉਹ ਸਾਰਾ ਪਾਣੀ ਕਰੋੜਾਂ ਸਾਲਾਂ ਤੋਂ ਵਹਿ ਕੇ ਪੰਜਾਬ ਦੇ ਵਿੱਚ ਆਇਆ ਕਰਦਾ।
ਹਾਂਜੀ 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 ਪੰਜਾਬ ਦੇ ਵਿੱਚ ਆਇਆ।
ਪੰਜਾਬ 'ਚ ਜਦੋਂ ਆਉਂਦਾ ਵਾ, ਉਹ ਕਈ ਤਰ੍ਹਾਂ ਦੀ ਮਿੱਟੀ, ਮਤਲਬ ਪੋਸ਼ਕ ਤੱਤ ਲਿਆ ਕੇ ਹੜ੍ਹਾਂ ਦੇ ਰੂਪ ਦੇ ਵਿੱਚ ਆਪਣੇ ਖੇਤਾਂ 'ਚ ਉਹ ਵਿਛਾ ਦਿੰਦਾ ਸੀਗਾ।
ਹਾਂਜੀ। ਹਾਂਜੀ। ਬਚਾ ਦਿੰਦਾ।
ਤੇ ਆਪਣੇ ਇਸੇ ਕਰਕੇ ਤਾਂ ਆਪਣੇ ਪੰਜਾਬ ਦੇ ਵਿੱਚ ਖੇਤੀਬਾੜੀ ਇੰਨੀ ਉਪਜਾਊ ਵਧੀਆ ਹੁੰਦੀ ਸੀ।
ਵਧੀਆ, ਹਾਂਜੀ।
ਤੇ ਬਾਈ ਜੀ, ਆਪਾਂ ਹਰੀ ਕ੍ਰਾਂਤੀ 'ਚ ਯੋਗਦਾਨ ਪਾਇਆ।
ਹਾਂਜੀ।
ਆਪਾਂ ਕਿਤਾਬਾਂ 'ਚ ਪੜ੍ਹਦੇ ਸੀ ਨਾ ਹਰੀ ਕ੍ਰਾਂਤੀ ਬਾਰੇ।
ਹਾਂਜੀ।
ਤੁਸੀਂ ਅੱਜ ਦੇ ਬੱਚਿਆਂ ਨੂੰ ਪੁੱਛੋ ਹਰੀ ਕ੍ਰਾਂਤੀ ਕੀ ਸੀਗੀ, ਕੀ ਅੱਜ ਆਪਾਂ ਹਰੀ ਕ੍ਰਾਂਤੀ ਲਿਆਉਣ ਦੇ ਯੋਗ ਹੈਗੇ ਆ?
ਹਾਂਜੀ।
ਅੱਜ ਆਪਾਂ ਜਿਹੜਾ ਕੰਮ ਆਪਾਂ ਅੱਜ ਤੋਂ 50 ਸਾਲ ਪਹਿਲਾਂ ਕਰਤਾ, 70 ਸਾਲ ਪਹਿਲਾਂ ਕਰਤਾ, ਅੱਜ ਆਪਾਂ ਹਰੀ ਕ੍ਰਾਂਤੀ ਲਿਆ ਸਕਦੇ ਆ? ਨਹੀਂ ਲਿਆ ਸਕਦੇ।
ਨਹੀਂ ਲਿਆ ਸਕਦੇ।
ਕਿਉਂ ਅਸੀਂ ਜ਼ਮੀਨਾਂ ਹੀ ਵੇਚਤੀਆਂ।
ਸਾਰੀਆਂ ਜ਼ਮੀਨਾਂ ਵੇਚਤੀਆਂ ਜੀ।
ਸਾਡਾ ਜਿਹੜਾ ਰਕਬਾ ਵਾ, ਰਕਬਾ ਖੇਤੀਬਾੜੀ ਦਾ, ਉਹ ਵੀ ਘਟ ਗਿਆ।
ਬਹੁਤ ਘਟ ਗਿਆ।
ਤੇ ਜ਼ਮੀਨਾਂ ਵੀ ਅਸੀਂ ਉਹ ਵੇਚੀਆਂ ਨੇ ਜਿਹੜੀਆਂ ਜ਼ਮੀਨਾਂ ਉਪਜਾਊ ਸੀ।
ਉਪਜਾਊ।
ਯਾਰ ਕਿ ਐਗਰੀਕਲਚਰ ਜੋ ਲੈਂਡ ਆ ਨਾ, ਉੱਥੇ ਇੰਡਸਟਰੀ ਲੱਗਣੀ ਨਹੀਂ ਚਾਹੀਦੀ।
ਭਜਾਓ, ਬਹੁਤ ਜ਼ਿਆਦਾ ਭਜਾਓ। ਹਾਂਜੀ ਹਾਂਜੀ ਲੱਗਣੀ ਨਹੀਂ ਚਾਹੀਦੀ, ਇਹ ਤਾਂ ਗੱਲ ਮੰਨਣ ਵਾਲੀ ਹੈ।
ਇੰਡਸਟਰੀ ਦੇ ਲਈ ਅਲੱਗ ਲੈਂਡ ਹੋਣੀ ਚਾਹੀਦੀ ਆ।
ਹਾਂਜੀ ਹਾਂਜੀ ਹਾਂਜੀ
ਕੋਈ ਬੰਜਰ ਜਗ੍ਹਾ ਲੈ ਲਓ, ਕੁਛ ਉਹ ਲੈ ਲਓ। ਐਗਰੀਕਲਚਰ ਲੈਂਡ ਨੂੰ ਕਿਉਂ ਖਰਾਬ ਕਰ ਰਹੇ ਹੋ?
ਹਾਂਜੀ
ਜਿਹੜੀ ਕਰੋੜਾਂ ਸਾਲਾਂ ਤੋਂ ਹਿਮਾਲਿਆ ਪਰਬਤ ਆਪਣੇ ਪਾਣੀ ਨਾਲ ਸਿੰਜਦਾ ਰਿਹਾ ਵਾ, ਉਹਨੂੰ ਤੁਸੀਂ ਕਿਉਂ ਖਰਾਬ ਕਰ ਰਹੇ ਹੋ?
ਹਾਂਜੀ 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 ਠੀਕ ਹੈ ਜੀ।
ਆਪਣੇ ਲੋਕਾਂ ਦੀਆਂ ਅੱਖਾਂ ਹਾਲੇ ਤੱਕ ਖੁੱਲੀਆਂ ਨਹੀਂ।
ਠੀਕ ਹੈ।
ਜਦੋਂ ਖੁੱਲਣੀਆਂ ਨੇ ਅੱਖਾਂ, ਪਾਣੀ ਇਹਨਾਂ ਦੇ ਸਿਰ ਤੋਂ ਪਾਰ ਹੋ ਜਾਣਾ ਬਾਈ ਜੀ, ਤੇ ਫੇਰ ਹੱਥ ਮਲਣ ਤੋਂ ਇਲਾਵਾ ਆਪਣੇ ਪੱਲੇ ਕੁਝ ਨਹੀਂ ਬਚਣਾ।
ਹਾਂਜੀ। ਠੀਕ ਹੈ। ਮਤਲਬ ਮੇਨ ਗੱਲ ਤੁਸੀਂ ਇਹ ਵੀ ਦੱਸਦੇ ਕਿ ਜਿਹੜਾ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਵਾ, ਉਹ ਵੀ ਥੋੜ੍ਹਾ ਜਿਹਾ ਬਹੁਤ ਮਤਲਬ ਕਿ ਪ੍ਰਵਾਸੀਆਂ ਨੂੰ ਤਵੱਜੋ ਦੇ ਰਿਹਾ, ਮਤਲਬ ਜਿਹੜੇ ਆਪਣੇ ਵਾਲੇ ਮੁੰਡੇ ਕੁੜੀਆਂ ਵਾ ਉਹ ਇਸ ਕੰਮ 'ਚ ਪੈ ਗਏ ਆ ਕਿ ਉਹਨਾਂ ਨੂੰ ਬਸ ਸਿਰਫ ਰੀਲਾਂ ਤੇ ਵਿਊ ਤੋਂ ਇਲਾਵਾ ਕੋਈ ਗੱਲ ਨਹੀਂ ਆਉਂਦੀ ਉਹਨਾਂ ਨੂੰ।
ਹਾਂਜੀ, ਜ਼ਿੰਮੇਵਾਰ ਆ ਦੇ ਰਿਹਾ ਜੀ। ਹਾਂਜੀ, ਬਸ ਰੀਲਾਂ ਵਿਊਜ਼ ਤੋਂ ਇਲਾਵਾ ਕੋਈ ਉਹਨਾਂ ਨੂੰ ਮਤਲਬ ਚੀਜ਼ ਨਹੀਂ ਸੁੱਝਦੀ ਹੈਗੀ।
ਹਾਂ ਹਾਂ, ਸੁੱਝਦੀ ਨਹੀਂ, ਮਤਲਬ ਕਿ ਉਹ ਚਾਹੁੰਦੇ ਕਿ ਸਾਨੂੰ ਬਸ ਵਿਊ ਆਈ ਜਾਣ, ਹੱਥੀਂ ਕੰਮ ਕਰਕੇ ਕੋਈ ਰਾਜੀ ਨਹੀਂ।
ਹਾਂਜੀ, ਹੱਥੀਂ ਕੰਮ ਨਹੀਂ ਕਰਨਾ ਚਾਹੁੰਦੇ।
ਅੱਜ ਕੱਲ੍ਹ ਹਰ ਕੋਈ ਕਹਿੰਦਾ ਵਾ ਮੇਰਾ ਕੱਪੜਾ ਜਿਹੜਾ ਮਾਸਾ ਨਾ ਲਿਬੜੇ ਤੇ ਕੰਮ ਮਤਲਬ ਵਧੀਆ ਹੋ ਜਾਏ, ਕੋਈ ਨਾ ਕੋਈ ਪੈਸਾ ਆਈ ਜਾਵੇ।
ਹਾਂਜੀ ਬਾਈ ਜੀ, ਤੁਸੀਂ ਦੇਖੋ ਕੈਨੇਡਾ ਅਮਰੀਕਾ ਜਾਂਦੇ ਹਾਂ ਆਪਾਂ, ਜਾਂ ਆਪਾਂ ਵੀਡੀਓ ਦੇਖਦੇ ਹਾਂ, ਫਿਲਮਾਂ ਦੇਖਦੇ ਹਾਂ, ਉੱਥੇ ਜਿਹੜੇ ਗੋਰੇ ਅੱਜ ਵੀ ਸਾਈਕਲ ਦੇ ਉੱਪਰ ਘੁੰਮਦੇ ਆ।
ਹਾਂਜੀ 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 ਘੁੰਮਦੇ ਆ ਜੀ।
ਠੀਕ ਆ ਜੀ।
ਹਾਂਜੀ ਹਾਂਜੀ
ਤੇ ਅਸੀਂ ਲੋਕਾਂ ਨੇ, ਤੁਸੀਂ ਮੰਨੋ ਘਰੇ ਆਟਾ ਨਾ ਹੋਵੇ, ਮੋਟਰਸਾਈਕਲ ਜ਼ਰੂਰ ਹੁੰਦਾ ਵਾ।
ਹਾਂਜੀ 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 ਹਾਂਜੀ।
ਠੀਕ ਆ ਜੀ।
ਉਹ ਤਾਂ
ਅਸੀਂ ਸਾਈਕਲ ਨੂੰ ਇੱਕ ਗਰੀਬੀ ਦਾ ਨਿਸ਼ਾਨ ਮੰਨ ਲਿਆ ਵੀ ਭਾਈ ਜਿਹਦੇ ਕੋਲ ਸਾਈਕਲ ਆ ਬੰਦਾ ਗਰੀਬ ਆ ਇਹ।
ਉਹ ਗਰੀਬ ਆ ਜੀ, ਗਰੀਬ।
ਠੀਕ ਆ।
ਹਾਂਜੀ।
ਜਦ ਕਿ ਜਿਹੜੇ ਗੋਰੇ ਲੋਕ ਨੇ ਉਹ ਫਿੱਟ ਰਹਿੰਦੇ ਨੇ, ਤੰਦਰੁਸਤ ਤਾਂ ਹੀ ਰਹਿੰਦੇ ਨੇ ਉਹ ਲੋਕ।
ਹਾਂ, ਫਿੱਟ ਰਹਿੰਦੇ ਆ ਜੀ, ਤੰਦਰੁਸਤੀ ਹੁੰਦੀ ਇਹਦੇ ਨਾਲ। ਹਾਂਜੀ ਹਾਂਜੀ ਹਾਂਜੀ
ਉਹਨਾਂ ਨੇ ਆਪਣਾ ਜੀਵਨ ਪੱਧਰ ਉੱਦਾਂ ਦਾ ਬਣਾਇਆ ਹੋਇਆ।
ਬਣਾਇਆ ਹੋਇਆ ਵਾ।
ਜਿਹੜੀਆਂ ਚੀਜ਼ਾਂ ਉਹਨਾਂ ਨੇ 50 ਸਾਲ ਪਹਿਲਾਂ ਸਮਝ ਲਈਆਂ, ਉਹ ਅਸੀਂ ਬਰਬਾਦ ਹੋਣ ਤੋਂ ਬਾਅਦ ਸਮਝਣੀ।
ਹਾਂਜੀ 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 ਹਾਂਜੀ, ਇਹ ਤਾਂ ਹੈ।
ਬਾਕੀ ਦੂਜੀ ਗੱਲ ਰਹੀ ਗੱਲ, ਪ੍ਰਵਾਸੀਆਂ ਨੂੰ ਤੁਸੀਂ ਸਿੱਧੇ ਤੌਰ ਤੇ ਬਲੇਮ ਨਹੀਂ ਕਰ ਸਕਦੇ। ਪਹਿਲਾਂ ਸਾਨੂੰ ਆਪਣੀਆਂ ਗਲਤੀਆਂ ਸੁਧਾਰਨੀਆਂ ਪੈਣੀਆਂ ਨੇ।
ਹਾਂਜੀ। ਪਰ ਆਪਾਂ ਨੂੰ ਥੋੜਾ ਬਹੁਤਾ ਕਿ ਕੋਈ ਕਾਨੂੰਨ ਲਾਗੂ ਕਰਨਾ ਚਾਹੀਦਾ ਜਿਹਦੇ ਨਾਲ ਥੋੜੀ ਲਿਮਟ ਰਵੇ, ਲਿਮਟ ਰਵੇ।
ਹਾਂ ਬਾਈ ਜੀ, ਕਾਨੂੰਨ ਬਾਈ ਜੀ, ਕਾਨੂੰਨ ਲਾਗੂ ਹੋਣਾ ਚਾਹੀਦਾ।
ਹਾਂਜੀ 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 ਹਾਂਜੀ।
ਮਤਲਬ ਜਿੰਨੀ ਕੁ ਲੋੜ ਆ, ਜਿੰਨੀ ਲੋੜ ਆ ਕੰਮ ਕਰਨ ਲਈ ਬੰਦਾ ਆਵੇ, ਠੀਕ ਆ, ਪਰ ਕੁਝ ਕਾਨੂੰਨ ਹੋਣਾ ਚਾਹੀਦਾ ਜਗ੍ਹਾ ਦੇ ਅਕੋਰਡਿੰਗ, ਜ਼ਮੀਨ ਲੈਣ ਦੇ ਲਈ ਹਨਾ, ਕੁਝ ਪਾਬੰਦੀਆਂ ਕਾਨੂੰਨ ਹੋਣੇ ਚਾਹੀਦੇ ਆ ਜਿਵੇਂ ਹੋਰ ਸਟੇਟਾਂ ਦੇ ਵਿੱਚ ਲੱਗੇ ਹੋਏ ਨੇ।
ਪਰ ਮੈਨੂੰ ਹਾਂਜੀ ਹਾਂਜੀ ਠੀਕ। ਹਾਂਜੀ, ਉਹੀ ਗੱਲ, ਜੇ ਕਾਨੂੰਨ ਕੋਈ ਨਾ ਲਾਗੂ ਹੋਇਆ ਤੇ ਮੈਨੂੰ ਲੱਗਦਾ ਜਿਹੜੇ ਪੰਜਾਬੀ ਆ, ਪੰਜਾਬੀਅਤ ਸਾਰੀ ਖਤਮ ਹੋ ਸਕਦੀ ਹੈ, ਕਿਉਂਕਿ ਮੇਨ ਜਿਹੜੇ ਪ੍ਰਵਾਸੀ ਆ ਹਨਾ, ਮਤਲਬ ਹਰ ਜਗ੍ਹਾ ਤੋਂ ਆ ਰਹੇ ਆ, ਪਰ ਫਿਰ ਵੀ ਪੰਜਾਬੀਆਂ ਨੂੰ ਕਿਤੇ ਨਾ ਕਿਤੇ ਖਤਰਾ ਹੈਗਾ।
ਹਾਂਜੀ, ਹਰ ਜਗ੍ਹਾ ਤੋਂ
ਪੰਜਾਬੀ ਦੇ ਉੱਪਰ, ਭਾਸ਼ਾ ਦੇ ਉੱਪਰ ਵੀ ਖਤਰਾ ਵਾ ਇਹ।
ਪੰਜਾਬੀ ਭਾਸ਼ਾ ਤੇ ਖਤਰਾ ਵਾ,
ਹਾਂਜੀ, ਪੰਜਾਬੀ ਭਾਸ਼ਾ ਦੇ ਵੀ ਖਤਰਾ ਵਾ, ਪੰਜਾਬੀ ਉੱਤੇ ਵੀ ਖਤਰਾ, ਕਲਚਰ ਦੇ ਉੱਤੇ ਵੀ ਖਤਰਾ ਵਾ, ਹਰ ਚੀਜ਼ ਦੇ ਉੱਤੇ ਖਤਰਾ ਹੋ ਸਕਦਾ, ਕਿਉਂਕਿ ਇੱਕ ਜਗ੍ਹਾ ਦੇ ਉੱਤੇ ਇੰਨੇ ਪ੍ਰਵਾਸ ਵੱਧ ਜਾਣਾ ਉਹ ਮਤਲਬ ਕਿ ਕੋਈ ਚੰਗੀ ਚੰਗੀ ਗੱਲ ਨਹੀਂ ਹੈਗੀ ਮੇਰੇ ਹਿਸਾਬ ਨਾਲ ਤਾਂ।
ਕਲਚਰ ਦੇ ਉੱਪਰ ਖਤਰਾ ਵਾ। ਹਾਂ ਬਾਈ ਜੀ, ਐਦਾਂ ਹੁੰਦਾ ਵਾ, ਹੁਣ ਕੋਈ ਵੀ ਸਟੇਟ ਆ, ਤੁਸੀਂ ਆਪਾਂ ਨਾਰਥ ਇੰਡੀਆ ਦੇ ਵਿੱਚ ਆ, ਪੰਜਾਬ ਦੇ ਵਿੱਚ ਆ, ਸਾਡੇ ਪੰਜਾਬ ਹਰਿਆਣੇ ਦੇ ਤਿਉਹਾਰ ਅਲੱਗ ਨੇ।
ਹਾਂਜੀ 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 ਅਲੱਗ ਹੈ ਜੀ।
ਤੁਸੀਂ ਸਾਊਥ ਚਲੇ ਜਾਓ, ਸਾਊਥ ਵਾਲੇ ਬੇਸ਼ੱਕ ਉਹ ਹਿੰਦੂ ਨੇ, ਪਰ ਉਹਨਾਂ ਦੇ ਤਿਉਹਾਰ ਆਪਣੇ ਅਲੱਗ ਨੇ, ਉਹਨਾਂ ਦੇ ਤਿਉਹਾਰ ਬਾਕੀ ਦੇਸ਼ ਨਾਲੋਂ ਅਲੱਗ ਨੇ।
ਹਾਂਜੀ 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 ਅਲੱਗ ਹੈ ਜੀ। ਹਾਂਜੀ ਹਾਂਜੀ।
ਠੀਕ ਆ ਜੀ। ਤੇ ਜਦੋਂ ਹਰ ਸੂਬੇ ਦੇ ਆਪਣਾ ਆਪਣਾ ਕਲਚਰ ਆ, ਆਪਣੇ ਤਿਉਹਾਰ ਨੇ।
ਮਤਲਬ ਹਰ ਸੂਬੇ ਦਾ ਆਪਣਾ ਵੱਖਰਾ ਵੱਖਰਾ ਤਿਉਹਾਰ ਹੈ। ਹਾਂ, ਆਪਣੇ ਤਿਉਹਾਰ ਦੇ।
ਜਦੋਂ ਇੱਕ ਸਟੇਟ ਦੇ ਲੋਕ ਦੂਜੇ ਸਟੇਟ ਦੇ ਵਿੱਚ ਆਣੇ ਚਾਹੀਦੇ ਆ, ਪਰ ਜਦੋਂ ਗਿਣਤੀ ਤੋਂ ਬਹੁਤ ਜ਼ਿਆਦਾ ਹੋ ਜਾਂਦੇ ਨੇ, ਤਾਂ ਜਿਹੜੇ ਲੋਕਲ ਤਿਉਹਾਰ ਨੇ, ਲੋਕਲ ਕਲਚਰ ਆ, ਲੋਕਲ ਡੈਮੋਗ੍ਰਾਫੀ ਆ, ਉਹਦੇ ਉੱਪਰ ਬਹੁਤ ਜ਼ਿਆਦਾ ਫਰਕ ਪੈਂਦਾ, ਬਹੁਤ ਜ਼ਿਆਦਾ ਫਰਕ ਪੈਂਦਾ ਵਾ।
ਹਾਂਜੀ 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 ਨਹੀਂ, ਫਰਕ ਪੈਂਦਾ। ਹਾਂਜੀ, ਬਹੁਤ ਜ਼ਿਆਦਾ। ਤੇ ਵੀਰ ਜਿਹੜਾ ਇੱਕ ਕਾਰਨ ਮੈਂ ਇਹ ਵੀ ਮੰਨਦਾ, ਜਿਹੜੇ ਆਪਣੇ ਪੰਜਾਬੀ ਬਹੁਤ ਹੱਦ ਤੱਕ, ਬਹੁਤ ਹੱਦ ਕਿ ਬਹੁਤ ਹੀ ਜ਼ਿਆਦਾ ਬਾਹਰ ਜਾਈ ਜਾਂਦੇ ਆ, ਜਿੱਦਾਂ ਤੁਸੀਂ ਦੇਖ ਲਓ ਦੁਆਬਾ ਏਰੀਆ ਆਪਣਾ ਸਾਰਾ ਬਾਹਰ ਗਿਆ ਵਾ, ਤੇ ਇਹ ਵੀ ਬਹੁਤ ਵੱਡਾ ਕਾਰਨ ਲੱਗਦਾ ਵਾ ਕਿ ਪ੍ਰਵਾਸ ਇੱਥੇ ਵਧਣ ਦਾ।
ਬਾਹਰ ਗਿਆ। ਬਾਈ ਜੀ ਦੇਖੋ, ਹੁਣ ਤੁਸੀਂ ਦੁਆਬੇ ਏਰੀਆ ਦੀ ਗੱਲ ਕੀਤੀ ਆ।
ਹਾਂਜੀ ਹਾਂਜੀ।
ਉਧਰ ਕਈ ਪਿੰਡ ਐਦਾਂ ਦੇ ਆ, ਤੁਸੀਂ ਮੰਨੋ ਪਿੰਡਾਂ ਦੇ ਪਿੰਡ ਖਾਲੀ ਹੋਏ ਹੋਏ ਆ।
ਹਾਂਜੀ ਹਾਂਜੀ।
ਪਿੰਡਾਂ ਦੇ ਵਿੱਚ ਬਜ਼ੁਰਗ ਰਹਿ ਗਏ ਨੇ।
ਹਾਂਜੀ।
ਠੀਕ ਆ ਜੀ?
ਹਾਂਜੀ।
ਬੱਚਾ ਘਰ 'ਚ ਕੋਈ ਹੈ ਨਹੀਂਗਾ।
ਨਹੀਂ ਜੀ।
ਕਈ ਐਦਾਂ ਦੀਆਂ ਖਬਰਾਂ ਵੀ ਆਉਂਦੀਆਂ ਨੇ, ਪਤਾ ਲੱਗਦਾ ਵਾ ਕਿ ਜਦੋਂ ਕਿਸੇ ਦੀ ਘਰ ਦੇ ਵਿੱਚ ਮੌਤ ਹੋ ਜਾਂਦੀ ਆ ਬਜ਼ੁਰਗ ਦੀ, ਠੀਕ ਆ ਜੀ, ਮੋਢਾ ਵੀ ਤੁਸੀਂ ਦੇਖੋ ਪਿੰਡ ਦੇ ਲੋਕ ਨੇ ਜਿਹੜੇ ਵੀਰ ਭਰਾ ਨੇ, ਮੋਢਾ ਵੀ ਉਹੀ ਦਿੰਦੇ ਨੇ ਅਰਥੀ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਹਰਲੇ ਬਾਹਰਲਿਆਂ ਤੋਂ ਆਇਆ ਨਹੀਂ ਜਾਂਦਾ।
ਸ਼ਮਸ਼ਾਨ ਘਾਟ ਤੱਕ। ਬਾਹਰਲਿਆਂ ਤੋਂ ਆਇਆ ਨਹੀਂ ਜਾਂਦਾ।
ਹਾਂਜੀ, ਆਇਆ ਨਹੀਂ ਜਾਂਦਾ।
ਤੇ ਕਦੇ ਆਪਣੇ ਲੋਕਾਂ ਨੇ ਇਹ ਗੱਲ ਸੋਚੀ ਆ ਕਿ ਅਸੀਂ ਜਿਹੜੇ ਆਪਣੇ ਬੱਚੇ, ਆਪਾਂ ਬੱਚੇ ਨੂੰ ਪੜ੍ਹਾਉਂਦੇ ਆ, ਲਿਖਾਉਂਦੇ ਆ, ਜਨਮ ਦਿੰਦੇ ਆ, ਠੀਕ ਆ ਜੀ, ਜਦੋਂ ਤੁਸੀਂ ਦੇਖੋ ਹੋਰ ਸਟੇਟਾਂ ਤੋਂ ਲੋਕ ਆ ਕੇ ਇੱਥੇ 1.5-1.5 ਲੱਖ ਰੁਪਈਆ ਤਨਖਾਹਾਂ ਲੈ ਰਹੇ ਨੇ।
ਹਾਂ, ਲੈ ਰਹੇ।
ਤੇ ਆਪਾਂ 70-70, 80-80 ਹਜ਼ਾਰ, ਲੱਖ ਲੱਖ ਰੁਪਏ ਲਈ ਪੰਜਾਬ ਨੂੰ ਛੱਡ ਕੇ, ਆਪਣੀਆਂ ਕਰੋੜਾਂ ਦੀਆਂ ਜ਼ਮੀਨਾਂ ਛੱਡ ਕੇ, ਲੈਂਡਲੋਰਡ ਬੰਦੇ ਬਾਹਰ ਜਾ ਰਹੇ ਨੇ।
ਹਾਂਜੀ। ਹਾਂਜੀ ਹਾਂਜੀ। ਬਾਹਰ ਜਾ ਰਹੇ।
ਠੀਕ ਆ ਜੀ?
ਹਾਂਜੀ।
ਮਤਲਬ ਆਪਾਂ ਕਦੇ ਸੋਚਿਆ ਹੀ ਨਹੀਂ ਕਿ ਪੰਜਾਬ ਤੋਂ ਵੀ ਕਮਾਈ ਹੋ ਸਕਦੀ ਆ।
ਹੋ ਸਕਦੀ ਹੈ।
ਹੋ ਸਕਦੀ ਆ।
ਹਾਂਜੀ, ਬਹੁਤ ਜ਼ਿਆਦਾ।
ਜਦੋਂ ਬਾਹਰਲੇ ਸਟੇਟਾਂ ਤੋਂ ਲੋਕ ਇੱਥੇ ਆ ਕੇ ਵਧੀਆ ਕਾਰੋਬਾਰ ਕਰ ਸਕਦੇ ਨੇ, ਤਾਂ ਆਪਾਂ ਆਪਣੇ ਰਾਜ ਦੇ ਵਿੱਚ ਰਹਿ ਕੇ ਕਿਉਂ ਨਹੀਂ ਕਰ ਸਕਦੇ?
ਹਾਂਜੀ। ਕਰ ਸਕਦੇ।
ਠੀਕ ਆ ਜੀ?
ਹਾਂਜੀ।
ਇਹਦੇ ਲਈ ਉਹ ਵੀ ਜ਼ਿੰਮੇਵਾਰ ਨੇ ਜਿਹੜੇ ਅੰਨ੍ਹੇਵਾਹ ਆਈਲੈਟਸ ਕੇਂਦਰ ਖੁੱਲ੍ਹੇ ਨੇ।
ਹਾਂਜੀ ਹਾਂਜੀ।
ਠੀਕ ਆ ਜੀ?
ਹਾਂਜੀ।
ਅੰਨ੍ਹੇਵਾਹ ਬੱਚੇ ਬਾਹਰ ਗਏ ਨੇ।
ਹਾਂਜੀ।
ਠੀਕ ਆ ਜੀ?
ਹਾਂਜੀ।
ਇਹ ਸਾਰੀ ਦੀ ਸਾਰੀ ਜੋ ਵੀ ਘਟਨਾਕ੍ਰਮ ਹੋਇਆ ਵਾ, ਇਹ ਸਾਰੇ ਦਾ ਸਾਰਾ ਇਸ ਪ੍ਰੋਬਲਮ ਦਾ ਜ਼ਿੰਮੇਵਾਰ ਆ।
ਹਾਂਜੀ। ਜਿੰਮੇਵਾਰ ਆ।
ਕਿਉਂਕਿ ਬਾਕੀ ਮਾਂ-ਬਾਪ ਨੂੰ ਵੀ ਸੋਚਣਾ ਚਾਹੀਦਾ ਵਾ ਕਿ ਆਪਣੇ ਇੱਕ ਜਿਗਰ ਦੇ ਟੁਕੜੇ ਨੂੰ ਪਾਲਦੇ ਆ ਆਪਾਂ, ਵੱਡਾ ਕਰਦੇ ਆ, ਜਵਾਨ ਕੁੜੀਆਂ ਨੇ, ਉਹਨੂੰ ਤੁਸੀਂ ਪੜ੍ਹਾ ਲਿਖਾ ਕੇ 22-24 ਸਾਲ ਦੀ ਏਜ 'ਚ ਬਾਹਰ ਕੱਢਤਾ, ਸਾਰੀ ਜ਼ਿੰਦਗੀ ਬਾਹਰ ਨਿਕਲ ਗਈ।
ਹਾਂਜੀ, ਹਾਂਜੀ। ਵੱਡਾ ਕਰਦੇ। ਹਾਂਜੀ। ਬਾਹਰ ਕੱਢ ਦਿੰਦੇ। ਹਾਂਜੀ ਹਾਂਜੀ।
ਤੇ ਆਪਾਂ ਆਪਣੀ ਜਿਹੜਾ ਆਪਣੀ ਮੌਤ ਆ, ਉਹ ਤੇ ਵੀ ਆਪਾਂ ਆਪਣੇ ਬੱਚਿਆਂ ਨੂੰ ਨਹੀਂ ਮਿਲ ਸਕੇ, ਤਾਂ ਬੜਾ ਮਾੜਾ ਕੰਮ ਆ ਜੀ।
ਹਾਂਜੀ ਹਾਂਜੀ। ਬੜਾ ਮਾੜਾ। ਹਾਂਜੀ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਵਿੱਚ।
ਧੰਨਵਾਦ।
ਓਕੇ ਵੀਰ ਜੀ।